ਯਾਰੋ, ਗਰੀਬੀ ਵੀ ਬਹੁਤ ਕੁੱਤੀ ਚੀਜ਼ ਆ। ਇਨਸਾਨ ਦੀਆਂ ਨੀਂਦਾਂ ਖੋਹ ਕੇ ਰੱਖ ਦਿੰਦੀ ਆ। ਇਨਸਾਨ ਦਿਨ ਰਾਤ ਮਿਹਨਤ ਕਰਦਾ ਏ, ਪਰ ਫਿਰ ਵੀ ਕਈ ਵੇਲੇ ਗਰੀਬੀ ਉਸ ਦਾ ਪਿੱਛਾ ਨਹੀਂ ਛੱਡਦੀ। ਗਰੀਬੀ ਨੂੰ ਉਹੀ ਸਮਝ ਸਕਦਾ ਏ ਜੋ ਇਸ ਵਿੱਚੋਂ ਲੰਘਦਾ ਪਿਆ ਹੋਵੇ। ਆਹ ਛੋਟਾ ਜਿਹਾ ਵੀਡੀਓ ਕਲਿੱਪ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਕਲਿੱਪ 'ਚ ਤੁਸੀਂ ਦੇਖੋਗੇ ਕਿ ਇੱਕ ਪ੍ਰੋਗਰਾਮ ਚੱਲਦਾ ਪਿਆ ਏ ਤਾਂ ਮੁੰਡਾ ਇੱਥੇ ਕੰਮ ਕਰਦਾ ਪਿਆ ਹੁੰਦਾ ਏ। ਯਾਰੋ, ਦਿਨ ਰਾਤ ਜਦੋਂ ਕੰਮ ਕਰਨਾ ਪੈਂਦਾ ਏ ਨਾ, ਨੀਂਦਰਾਂ ਤਾਂ ਫਿਰ ਆਪ ਹੀ ਆਉਂਦੀਆਂ ਵਾ। ਫਿਰ ਪਤਾ ਨਹੀਂ ਲੱਗਦਾ ਵੀ ਆਪਾਂ ਕਿੱਥੇ ਹੁੰਨੇ ਆ, ਕੀ ਕਰਦੇ ਪਏ ਆ। ਜਦੋਂ ਅੱਖ ਲੱਗ ਜਾਂਦੀ ਏ ਨਾ, ਤਾਂ ਨੀਂਦ ਆ ਹੀ ਜਾਂਦੀ ਏ। ਇਸ ਵੀਡੀਓ ਕਲਿੱਪ ਵਿੱਚ ਵੀ ਕੁਝ ਅਜਿਹਾ ਹੀ ਹੋ ਰਿਹਾ ਏ। ਆਹ ਮੁੰਡਾ ਜੋ ਆ ਨਾ, ਇਹਨੇ ਮੋਬਾਈਲ ਹੱਥ 'ਚ ਫੜਿਆ ਹੋਇਆ ਏ। ਕੰਮ ਕਰਦੇ ਕਰਦੇ ਇਹਨੂੰ ਨੀਂਦ ਆ ਗਈ ਤਾਂ ਪਿੱਛੋਂ ਇੱਕ ਮੁੰਡਾ ਆਇਆ ਤਾਂ ਉਸਨੇ ਇਹਨੂੰ ਹਿਲਾਇਆ, ਪਰ ਇਸ ਨੂੰ ਇੰਨੀ ਜ਼ਿਆਦਾ ਨੀਂਦ ਆਈ ਹੋਈ ਸੀ ਵੀ ਇਹਨੂੰ ਪਤਾ ਹੀ ਨਹੀਂ ਲੱਗਿਆ। ਫਿਰ ਜਦੋਂ ਉਸਨੇ ਬਾਰ-ਬਾਰ ਇਸ ਨੂੰ ਹਿਲਾਇਆ ਤਾਂ ਫਿਰ ਇਸ ਨੂੰ ਪਤਾ ਲੱਗਾ। ਤਾਂ ਦੇਖੋ ਕਿਵੇਂ ਵਿਚਾਰਾ ਨੀਂਦ 'ਚ ਉੱਠ ਕੇ ਹੈਰਾਨ ਹੀ ਹੋ ਗਿਆ। ਸੋ ਯਾਰੋ, ਤੁਸੀਂ ਵੀ ਹਰ ਮਿਹਨਤੀ ਇਨਸਾਨ ਦੀ ਹੈਲਪ ਕਰਿਆ ਕਰੋ, ਉਸ ਦੀ ਮਿਹਨਤ ਦਾ ਉਸ ਨੂੰ ਪੂਰਾ ਮੁੱਲ ਦਿਆ ਕਰੋ। ਗਰੀਬ ਹੀ ਚਾਹੁੰਦਾ ਹੈ ਕਿ ਜੇ ਉਹ ਮਿਹਨਤ ਕਰਦਾ ਪਿਆ ਹੈ ਤੇ ਉਸ ਦੇ ਦਿਨ ਕਦੇ ਨਾ ਕਦੇ ਵਧੀਆ ਆਉਣਗੇ। ਸੋ ਇਸ ਵੀਡੀਓ ਨੂੰ ਤੁਸੀਂ ਇੱਕ ਲਾਈਕ ਤੇ ਸ਼ੇਅਰ ਜ਼ਰੂਰ ਕਰਕੇ ਜਾਇਓ ਤੇ ਕਮੈਂਟਾਂ 'ਚ ਇਸ ਵੀਰ ਦੇ ਲਈ ਵਾਹਿਗੁਰੂ ਜੀ ਜ਼ਰੂਰ ਲਿਖਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।